ਸਤਿ ਸ਼੍ਰੀ ਅਕਾਲ ਜੀ ਵੀਰ ਜੀ, cheema dairy farm ਤੇ ਆਪ ਸਭ ਦਾ ਸਵਾਗਤ ਆ। ਲਓ ਜੀ, ਅੱਜ ਆਏ ਆ ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਹਰਮਨ ਵੀਰ ਕੋ ਆਏ ਆ ਢਿੱਲੋਂ ਫਾਰਮ ਤੇ। ਬਾਕੀ ਕਰਦੇ ਆ ਵੀਰ ਨਾਲ ਗੱਲਬਾਤ। ਵੀਰ ਕੋ ਚਾਰ ਪਸ਼ੂ ਆ, ਦੋ ਗੱਭਣਾਂ ਜੇ ਤੇ ਦੋ ਸੂਈਆਂ ਸਵਾਈਆਂ, ਬਾਕੀ ਚੰਗੇ ਪਸ਼ੂ ਆ। ਕਰਦੇ ਆ ਗੱਲਬਾਤ ਵੀਰ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਨਾਮ ਤੇ ਐਡਰੈਸ ਦੱਸ ਦਿਓ। ਹਾਂ
ਨਾ ਭਾਜੀ ਹਰਮਨ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ ਹੀ ਇੱਕ ਕਿਲੋਮੀਟਰ ਪਿੰਡ ਆਪਣਾ।
ਠੀਕ ਆ, ਫੋਨ ਨੰਬਰ ਦੱਸ ਦਿਓ।
ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਜੋ ਭਾਜੀ।
ਠੀਕ ਆ, ਤੇ ਕਿੰਨੇ ਪਸ਼ੂ ਅੱਜ ਫਿਰ?
ਹਾਂਜੀ, ਪਸ਼ੂ ਭਾਜੀ ਆਏ ਚਾਰ ਪਾਉਣੇ ਆਪਾਂ, ਦੋ ਸੂਏ ਆ, ਦੋ ਗੱਭਣ ਆ।
ਠੀਕ ਠੀਕ ਆ।
ਸਾਰੀ ਵੀਡੀਓ ਵੀਰ ਭਰਾ ਕੋ ਵੇਖੇ, ਨਿੱਕੇ ਨਿੱਕੇ ਮੁੱਲ ਆ ਤੇ cheema dairy farm ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ।
ਹਾਂ, ਚਲੋ ਕਿਹੜੀ ਤੋਂ ਸਟਾਰਟ ਕਰੀਏ ਅੱਜ?
ਸੱਜਰ ਮੈਂ ਤੋਂ ਕਰੀਏ ਭਾਜੀ। ਰਾਤ ਦੀ ਮੈਂ ਸੂਈ ਹੁਣੇ ਚੋ ਕੇ ਲਿਆਂਦੀ ਭਾਈ, ਤਿੰਨ ਸਾਢੇ ਤਿੰਨ ਕਿਲੋ ਬੋਲਾ ਕੱਢ ਕੇ।
ਲਓ ਜੀ, ਲਓ ਜੀ, ਸੂਈ ਸਵਾਈ ਜੇ, ਬੱਚਾ ਇਹਦਾ ਮਗਰ ਕੱਟੀ ਜੇ।
ਕੱਟੀ ਮਗਰ ਜੇ।
ਬਾਕੀ ਦੋ ਮੱਝਾਂ ਹੀ ਹੋ ਗਈਆਂ ਗੇ।
ਹਾਂਜੀ, ਸੂਆ ਤੀਜਾ ਜੇ। ਛੋਟਾ ਜਿਹਾ ਮੁੱਲ ਚ ਮੈਂ ਦੇ ਦੇਣੀ ਵੀਰ ਜੀ, ਭਲਾ ਕੋ ਸਾਰਾ ਸਿਆਲ ਚੋ ਕੇ ਫੇਰ ਉਹਨੇ ਨਹੀਂ ਮੈਂ ਵੇਚ।
ਲਓ ਜੀ, ਕਰੋ ਚੈੱਕ। ਬਾਕੀ ਵੀਰ ਕੋ ਪਸ਼ੂ ਚੰਗੇ ਹੀ ਹੁੰਦੇ ਆ ਤਕਰੀਬਨ।
ਸਾਫ ਪਸ਼ੂ ਭਾਜੀ ਲਿਆਈਦਾ ਆ ਚੰਗਾ।
ਲਓ ਜੀ, ਚੰਗਾ ਥਣ ਲੱਗਾ,
ਚਵਾ ਦੇ ਆਂਦੀ ਭਾਜੀ ਮੈਨੂੰ ਹੀ ਲੱਗਾ।
ਕਰੋ ਚੈੱਕ ਵੀਰ ਜੀ ਅਡਰ ਕੁਆਲਿਟੀ। ਬਾਕੀ ਬਾਕੀ ਜਾਇਜ਼ ਜਿਹੇ ਰੇਟ ਤੇ ਵੀਰ ਕੋ ਦਵਾ ਦੇਣੀ ਆ, ਜਿਹੜਾ ਸੂਆ ਚੋ ਕੇ ਫਿਰ ਤੁਹਾਡੀ ਓਨੇ ਕੁ ਦੀ ਵਿਕ ਜੇ।
ਬਹੁਤ ਚੰਗੀ ਮੈਂ ਆ ਭਾਜੀ। ਕੋਈ ਮੁੱਲ ਭਾਈ ਸੱਤਰ ਪਝੱਤਰ ਜੋ ਮਰਜ਼ੀ ਕਰੀਏ, ਅਠਾਹਠ ਹਜ਼ਾਰ ਦੀ ਮੈਂ ਦੇ ਦਈਏ।
ਹਾਂਜੀ, ਨਹੀਂ ਕਰੀਏ ਮਾਨਤਾਨ।
ਦੋ ਹੀ ਛੱਡੀਆਂ ਨਾ, ਛਿਆਹਠ ਹਜ਼ਾਰ ਦੀ ਮੈਂ ਦੇ ਦਾਂਗੇ ਭਾਈ, ਤਾਜੀ ਸੂਈ।
ਠੀਕ
ਸਾਰਾ ਸਿਆਲ ਚੋ ਕੇ ਭਾਜੀ ਫੇਰ ਇਹੋ ਜੀ ਮੈਂ ਸੱਠ ਦੀ ਵੇਚ।
ਆ। ਬਾਕੀ ਵੱਡੀ ਮੱਝ ਆ, ਕੋਈ ਵੀਰ ਆਵੇ ਤੇ ਪਸੰਦ ਆਊਗੀ ਮੱਝ।
ਹਾਂਜੀ, ਥਾਂ ਲੇਵੇ ਤੇ ਮਾਰ ਦੋ ਮਾੜਾ ਜਿਹਾ।
ਬਾਕੀ ਮਗਰ ਵੀ ਕੱਟੀ ਆ ਇਹਦੇ, ਕਰੋ ਚੈੱਕ ਅਡਰ ਕੁਆਲਿਟੀ, ਚੰਗਾ ਥਣ ਲੱਗਾ।
ਹਾਂਜੀ, ਗਾੜੀ ਭਾਜੀ ਆਹ ਵੇਖੋ, ਤੀਜਾ ਸੂਆ ਗੱਭਣ ਮੈਂ ਆ ਗਈ ਆ। ਥਾਂ ਲੇਵੇ ਤੇ ਮਾਰੋ ਕੈਮਰਾ ਮਾੜਾ ਜਿਹਾ।
ਠੀਕ ਹੈ। ਲਓ ਜੀ, ਪੂਰੇ
ਵੇਖੋ ਸਫਾਈਆਂ ਜੇ ਚੇਪਾ ਆਉਂਦਿਆ ਹਫਤਾ ਮੈਂ ਲੈ ਜੂ ਭਾਜੀ, ਇੰਨੀ ਮੈਂ ਹੋਰ ਬਣ ਜੂਗੀ ਜਿੰਨੀ ਬਣੀ ਆ।
ਪੂਰੇ ਟਾਈਟ ਅਡਰ ਦੀ ਆ।
ਹਾਂਜੀ, ਕੱਦ ਵਜਨ ਵੇਖੋ ਭਾਜੀ ਮੈਂ ਦਾ।
ਬਾਕੀ ਵੀਰ ਵੀਰ ਕੋ ਤਕਰੀਬਨ ਪਸ਼ੂ ਚੰਗੇ ਹੀ ਹੁੰਦੇ ਆ।
ਸਾਫ ਪਸ਼ੂ ਭਾਜੀ ਲਿਆਈਦਾ ਲੱਭ ਕੇ, ਜਾਇਜ਼ ਭਾਅ ਨਾਲ, ਗਾੜੀ ਵੀ ਭਾਅ ਨਾਲ ਦੇਈਦਾ, ਅਗਲਾ ਫਿਰ ਵੇਚ ਕੇ ਆ ਜਾਂਦਾ। ਕਾਰੋਬਾਰੀ ਮਾਲ ਖੜਦੇ ਆਪਣੇ ਕੋ ਭਾਜੀ।
ਕਰੋ ਜੀ ਚੈੱਕ, ਜੇ ਟਾਈਮ ਖੜਦੀ ਆ ਮੱਝ ਪੂਰੀ ਬਣੂਗੀ ਅਜੇ।
ਇਹ ਸੱਤ ਅੱਠ ਦਿਨ ਲੈ ਖੜਦੀ, ਭਾਵੇਂ ਤਾਂ ਹੀ ਕੱਢ ਜੇ। ਕੱਦ ਵਜਨ ਵਾਲੀ ਪਿੱਠ ਪੁੱਠ ਤੇ ਮਾਰੋ ਕੈਮਰਾ, ਲੇਵਾ ਵਿਖਾ ਦਈਏ ਵੇਖੋ।
ਕਰੋ ਚੈੱਕ ਅਡਰ ਕੁਆਲਿਟੀ।
ਹਾਂਜੀ ਭਾਜੀ, ਤਿਆਰ ਬਹੁਤ ਸੋਹਣੀ ਹੋ ਗਈ।
ਇਹ ਫਿਰ ਕਿੰਨੇ ਦੀ ਦੇ ਦਈਏ?
ਮੁੱਲ ਭਾਜੀ ਅੱਸੀ ਕਰ ਲਈਏ, ਪਚਾਸੀ ਕਰ ਲਈਏ, ਪਝੱਤਰ ਹਜ਼ਾਰ ਦੀ ਮੈਂ ਦੇ ਦਾਂਗੇ।
ਨਹੀਂ,
ਹਾਂ ਨਾ ਤੇ ਦੋ ਹੀ ਛੱਡੀਏ,
ਅੱਛਾ, ਬਾਕੀ ਮਾਨ ਤਾਨ ਕਰ ਦਈਏ।
ਪੂਰੇ ਬਹੱਤਰ ਹਜ਼ਾਰ ਦੀ ਭਾਜੀ ਦੇ ਦਾਂਗੇ। ਮੈਂ
ਚਲੋ ਜੀ, ਲਓ ਜੀ, ਕਰੋ ਚੈੱਕ। ਬਾਕੀ ਥੋੜਾ ਬਹੁਤਾ ਮਾਨ ਤਾਨ ਹੋ ਜਾਊਗਾ ਮੌਕੇ ਤੇ।
ਕਰ ਦਾਂਗੇ ਵੀਰ ਜੀ, ਮੌਕੇ ਤੇ ਕਰ ਦਾਂਗੇ। ਬਾਕੀ ਦੂਜਾ ਸੂਆ ਵੱਛੀ ਆ ਗਈ ਆ ਭਾਜੀ।
ਲਓ ਜੀ, ਕਰੋ ਚੈੱਕ ਨਗੀਨੇ।
ਵੇਖੋ ਵੱਛੀ,
ਫੇਸ ਬਿਊਟੀ ਕਰੋ ਚੈੱਕ,
ਥਣ ਥੁਣ ਵੇਖੋ ਲੱਗਾ ਭਾਈ ਵੱਛੀ। ਥੋੜਾ ਜਿਹਾ ਡਰਦੀ ਵੱਛੀ ਏ,
ਕਰੋ ਚੈੱਕ ਵੀਰ ਜੀ,
ਥੋੜਾ ਜਿਹਾ ਭਾਈ ਵੱਛੀ ਡਰਦੀ ਆ ਏ। ਹੈ ਸੀਲ ਠੰਡੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਾ, ਫੈਟ ਕੁਆਲਿਟੀ ਵੀ ਚੰਗੀ ਆ, ਗਰਮੀ ਨਹੀਂ ਮਨਾਉਣ ਵਾਲੀ।
ਕਰੋ ਚੈੱਕ। ਬਾਕੀ ਚੰਗੀ ਵੈੜ ਆ, ਸੂਆ ਦੂਜਾ ਵੈੜ ਦਾ।
ਥਣ ਥੁਣ ਬਹੁਤ ਚੰਗਾ ਭਾਈ ਬਰੀ
ਕਰੋ ਚੈੱਕ ਆਰਡਰ ਕੁਆਲ। ਇਹ ਕਿੰਨੇ ਦੇ ਦਈਏ ਵੀਰ ਜੀ?
ਵਿੱਚ ਜੀ ਤਿਆਰ ਕੀਤੇ ਵੱਛੀ ਪੰਜਾਹ ਦੀ ਵੇਚ ਲਈਏ, ਪਚਵੰਜਾ ਦੀ ਵੇਚ ਲਈਏ, ਹੁਣ ਮੁੱਲ ਪੰਤਾਲੀ ਹਜ਼ਾਰ ਜੀ।
ਠੀਕ ਆ,
ਹਾਂ ਨਾ ਬਤਾਲੀ ਦੀ ਕਰ ਦਈਏ, ਚਾਲੀ ਹਜ਼ਾਰ ਚ ਵੀ ਜੀ ਦੋ ਸੌ ਛੋੜ ਕਰਾਂਗੇ।
ਮਾਨਤਾ ਨਹੀਂ ਕਰ ਦਈਏ ਮੈਂ ਇਹਦੇ ਨਾਲ ਮਾਨਤਾਨ। ਲਓ ਜੀ, ਚੰਗੀ
ਤੁਹਾਨੂੰ ਪਤਾ ਮੁੱਲ ਆਪਣੇ ਨਿੱਕੇ ਨਿੱਕੇ ਹੁੰਦੇ ਆ ਭਾਜੀ ਲੈਣ ਦੇਣ ਵਾਲੇ।
ਚੰਗੀ ਵੈੜ ਆ, ਕੋਈ ਦੋ ਚਾਰ ਸੂਏ ਚੋਣ ਵਾਲੀ ਜੇ।
ਹਾਂਜੀ,
ਤੇ ਇਹ ਨਗੀਨਾ ਕਿੱਥੋਂ ਲੈਂਦਾ ਜੇ?
ਇਹ ਵੀ ਵੀਰ ਜੀ ਤੁਹਾਨੂੰ ਪਤਾ ਜਿੱਥੋਂ ਲੱਭ ਜੇ ਉੱਥੋਂ ਹੀ ਆਪਾਂ ਲੈ ਆਉਣਾ।
ਕਰੋ ਚੈੱਕ ਆਰਡਰ ਆਰਡਰ ਕੁਆਲਿਟੀ।
ਤੀਜਾ ਦਿਨ ਵੱਛੀ ਸੂਈ ਨੂੰ ਆ, ਪਹਿਲੇ ਸੂਏ ਵੱਛੀ ਏ, ਤੀਜਾ ਦਿਨ ਸੂਈ ਨੂੰ ਕੋਈ ਬੋਲਾ ਲਾ ਲੇ, ਦੁੱਧ ਲਾ ਲੇ, ਚੌਦਾਂ ਪੰਦਰਾਂ ਕਿਲੋ ਦੇ ਲਾਗੇ ਬੰਨੇ ਹੋਊ।
ਠੀਕ ਆ, ਠੀਕ। ਕਿੰਨਾ ਚ ਵਾਜੂਗੀ?
ਜ਼ਿਆਦਾ ਨਹੀਂ ਵੀਰ ਜੀ, ਵੀਹ ਪਲੱਸ ਵੱਛੀ ਚਵਾਈ ਜਾਊ, ਪਹਿਲਾ ਸੂਆ ਇੱਕ ਹਾਂਜੀ,
ਠੀਕ ਆ, ਬਾਕੀ ਪੂਰੀ ਕੱਦ ਕਾਠ ਵਾਲੀ ਆ ਵੈੜ। ਕਰੋ ਚੈੱਕ
ਵੇਖੋ ਤੋਰਾ ਵੱਛੀ ਦਾ ਭਾਈ,
ਆਰਡਰ ਕੁਆਲਿਟੀ,
ਬਰੀਡ ਬੜੀ ਭਾਜੀ ਵੱਛੀ,
ਕੱਟ ਵਾਲਾ ਹਵਾਨਾ ਲੱਗਾ ਜੇ। ਬਾਕੀ ਪੂਰੇ ਕੱਦ ਕਾਠ ਵਾਲੀ ਆ, ਵੱਡੇ ਕੱਦ ਕਾਠ ਦੀ ਆ।
ਫੇਸ ਕੁਆਲਿਟੀ ਵਿਖਾ ਲਓ ਮਾੜਾ ਜਿਹਾ, ਛੋਟੀ ਛੋਟੀ ਬੂਥੀ ਵੇਖੋ, ਵੇਖੋ ਵੱਛੀ ਭਾਜੀ,
ਕਰੋ ਚੈੱਕ ਵੀਰ ਜੀ। ਬਾਕੀ ਵੀਰ ਜੀ ਇਦਾਂ ਦੇ ਹਾਂਜੀ ਨਗੀਨੇ
ਮੇਲ ਕਾਫ ਮਗਰ ਜੇ ਭਾਜੀ ਵੱਛੀ ਦੇ, ਚਵਾ ਚੂ ਬਹੁਤ ਸੋਹਣਾ ਵੱਛੀ ਦਾ ਭਾਜੀ, ਬਰੀਡ ਬਹੁਤ ਜ਼ਿਆਦੀ।
ਇਦਾਂ ਦੇ ਨਗੀਨੇ ਘੱਟ ਹੀ ਲੱਭਦੇ ਵੈਸੇ, ਤੇ ਟਾਵਾਂ ਪੀਸ ਹੀ ਹੁੰਦਾ ਇਦਾਂ ਦਾ।
ਹਾਂਜੀ ਹਾਂਜੀ,
ਆਰਡਰ ਕੁਆਲਿਟੀ ਚੰਗਾ ਥਣ ਲੱਗਾ।
ਇਧਰੋਂ ਵਿਖਾ ਲਓ। ਆ ਵੇਖੋ ਵੱਛੀ ਨੂੰ ਥਣ ਲੱਗਾ, ਗੁਲਾਬੀ ਥਾਣਿਆ, ਸੀਲਸ ਲੱਗ ਗਿਆ, ਮਿਲਕ ਵੈਨ ਵੇਖ ਲਓ।
ਲਓ ਜੀ ਵੀਰ ਜੀ, ਠੰਡੀ ਸੀਲ ਆ।
ਹਾਂਜੀ
ਤੇ ਇਹ ਕਿੰਨੇ ਦੀ ਦੇ ਦੀ ਮਗਰ ਵੱਛੀ ਇਹਦੇ?
ਵੀਰ ਜੀ, ਐਡੀ ਵੱਛੀ ਦਾ ਦੀਵਾਲੀ ਮੰਡੀ ਇੱਕ ਵੀਹ ਮੁੱਲ ਹੋਣ ਡਿਆ, ਤੁਸੀਂ ਵੀਰ ਜੀ ਵੇਖ ਕੇ ਆਏ ਹੋਗੇ।
ਬਿਲਕੁਲ ਬਿਲਕੁਲ, ਹਾਂਜੀ।
ਹਾਂਜੀ, ਇੱਥੇ ਮੁੱਲ ਭਾਜੀ ਕੋਈ ਅੱਸੀ ਪਚਾਸੀ ਨਹੀਂ ਜੇ ਹੋਣਾ, ਮੁੱਲ ਕਰਦੇ ਪਝੱਤਰ ਹਜ਼ਾਰ ਵੱਛੀ ਦਾ, ਸੱਤਰ ਦੀ ਦੇ ਦਈਏ।
ਠੀਕ ਆ, ਠੀਕ ਆ, ਕਰ ਦਈਏ ਮਾਨਤਨ ਮੈਂ ਤੇ ਨਾ
ਕਰੋ ਮਾਨ ਜਿੰਨੇ ਦੀ ਚੰਗੀ ਲੱਗਦੀ ਭਾਜੀ, ਤੁਹਾਡੀ ਥੋੜਾ ਮੋੜਨੀ, ਤੁਸੀਂ ਕਰੋ।
ਨਹੀਂ ਕਰ ਦੋ ਇੱਕ ਵਾਰੀ ਖੁੱਲ ਕੇ, ਦੋ ਛੱਡ ਦਈਏ,
ਹਾਂ ਨਾ ਪੈਂਹਠ ਦੀ ਦੇ ਦਈਏ,
ਵੇਖ ਲਓ ਜੇ ਹੈਗੀ ਤੇ।
ਚਲੋ ਕਿਰਾਇਆ ਭਾੜਾ ਵੀਰਾਂ ਨੂੰ ਪੈਣਾ ਹੋਰ ਦੋ, ਬਾਹਠ ਹਜ਼ਾਰ ਦੀ ਭਾਜੀ ਦੇਣੀ ਆ ਵੱਛੀ, ਹਾਂ ਜਾਂ ਨਾ, ਬਸ ਛੋੜ ਵਾਲਾ ਕੰਮ।
ਬਾਕੀ ਵੀਰ ਜੀ ਵੈੜ ਜਿਹੜੀ ਆ ਛੱਡਣ ਵਾਲੀ ਨੇ, ਇਦਾਂ ਦੀ ਘਰ ਚ ਬੱਝੀਆਂ ਵੀ ਸੋਹਣੀਆਂ ਲੱਗਦੀਆਂ। ਇੱਕ ਦੋ
ਬਾਹਠ ਹਜ਼ਾਰ ਦੀ ਵੱਛੀ ਭਾਜੀ ਦੇ ਦਾਂਗੇ, ਪਰ ਮਿਲਦੀ ਨਹੀਂ ਆ, ਮਾਰਕੀਟ ਨਾਲੋਂ ਵੀਹ ਹਜ਼ਾਰ ਡਾਊਨ ਆ ਵੱਛੀ।
ਠੀਕ ਆ। ਬਾਕੀ ਜਿਆਦੀਆਂ ਬੰਨਾਂ ਨੂੰ ਇਦਾਂ ਦੀ ਇੱਕ ਹੀ ਬੰਦੀ ਹੋਵੇ ਨਾ,
ਦੋ ਰੱਖਣੀਆਂ, ਕੱਲੀ ਬੜੀ ਭਾਜੀ ਵੱਛੀ।
ਕੱਲੀ ਬੜੀ ਆ।
ਹਾਂਜੀ,
ਤੇ ਬਾਕੀ ਹੋਰ ਨਾਲ ਝੋਟਾ।
ਝੋਟਾ ਜੇ ਭਾਜੀ ਚੰਗੀ ਮਹਿਲ ਆ, ਉਹ ਜੇ ਮਤਲਬ ਇਹਦੀ ਵੱਜੀ ਦੂਜੇ ਸੂਏ ਅਠਾਰਾਂ ਲੀਟਰ ਭਰਿਆ ਯਾਰ ਕਾ ਵੀਹ ਪਲੱਸ ਚੱਲਣ ਵਾਲੀ ਆ, ਇੱਕ ਮਹੀਨਾ ਖੜਦੀ ਆ,
ਠੀਕ ਆ, ਵੱਡੀ ਵੱਡੀ ਮੱਝ ਦਾ ਜੇ। ਠੀਕ ਆ,
ਚੰਗੇ ਸੀਮਨ ਦਾ ਇਹ ਭਾਜੀ ਵਾਲੀ।
ਪਿੱਠ ਪੂਰਾ ਵੇਖੋ ਮਾਲੀ ਦਾ, ਕੱਦ ਵੇਖ ਲਓ, ਇਹ ਸਾਰਾ ਸਤਾਰਾਂ ਕੁ ਮਹੀਨਿਆਂ ਦਾ ਇਹ ਭਾਜੀ।
ਠੀਕ ਆ। ਬਾਕੀ ਜੀ ਬਰੀਡਰ ਕਿਸੇ ਨੇ ਚੰਗਾ ਰੱਖਣਾ ਵਾ, ਨਾਲ ਰੇੜੇ ਦਾ ਕੰਮ ਦਈ ਜਾਣਾ
ਹਾਂਜੀ, ਰੇੜੇ ਤੇ ਭਾਜੀ ਜਾਂਦੇ ਆ ਲੱਗ ਜੂ।
ਤੇ ਨਾਲ ਚੰਗਾ ਬਰੀਡਰ ਆ, ਕੱਦ ਕਾਠ ਵਾਲਾ।
ਹਾਂਜੀ ਹਾਂਜੀ ਭਾਜੀ,
ਹਾਂਜੀ, ਇਹ ਕਿੰਨੇ ਦਾ ਦੇ ਦਈਏ?
ਵੇਖੋ ਪਿੱਠ ਪੂਰਾ ਮਾਲੀ ਦਾ ਭਾਜੀ। ਮੁੱਲ ਤੇ ਪੰਜੀ ਵੀਰ ਜੀ ਕਰਦੇ ਜੇ, ਬਾਈ ਹਜ਼ਾਰ ਦਾ ਦੇ ਦਈਏ।
ਨਹੀਂ ਕਰੀਏ ਮਾਨਤਾਨ,
ਕਰ ਦੋ ਜੋ ਜਾਇਜ਼ ਲੱਗਦਾ ਤੁਹਾਨੂੰ।
ਵੀਹ ਦਾ ਦੇ ਦਈਏ।
ਹਾਂ ਨਾ ਹੀ ਜੇ ਫਿਰ ਪੰਜ ਸੌ ਛੱਡ ਦਈਏ, ਸਾਢੇ ਉੱਨੀ ਦਾ।
ਆ ਠੀਕ ਆ, ਕੋਈ ਗੱਲ ਨਹੀਂ। ਬਾਕੀ ਕੋਈ ਥੋੜਾ ਬਹੁਤਾ ਹੋ-
ਯਾਰ ਹੀ ਛੱਡੀਏ ਵੀਰ ਜੀ, ਉੱਨੀ ਹਜ਼ਾਰ ਚ ਸੌ ਰੁਪਿਆ ਛੋੜ ਹੋਣੀ ਆ। ਮੇਰਾ ਵੀਰ ਕੋ ਪੰਦਰਾਂ ਸੋਲਾਂ ਵਾਲਾ ਨਾ ਫੋਨ ਲਾ ਲੇ।
ਠੀਕ ਆ, ਠੀਕ ਆ।
ਹਾਂਜੀ,
ਲਓ ਜੀ, ਬਾਕੀ ਚੋ ਚਵਾ ਕੇ ਆਪਣੀ ਤਸੱਲੀ ਕਰਕੇ,
ਬਾਕੀ ਇਹੋ ਬੇਨਤੀ ਵੀਰ ਜੀ, ਸੂਈਆਂ ਭਰਾ ਚਾਰ ਟਾਈਮ ਚੋਵੋ, ਗੱਭਣਾਂ ਆਪਣੀਆਂ ਪਾਸ ਕਰੋ।
ਬਾਕੀ ਗੱਬਣਾ ਪਾਸ ਕਰਕੇ, ਬਾਕੀ ਵੀਰ ਕੋ ਪਸ਼ੂ ਚੰਗੇ ਹੀ ਹੁੰਦੇ ਆ। ਚਲੋ ਫਿਰ ਵੀ ਆਪਣੀ ਤਸੱਲੀ ਕਰਕੇ।
ਹਾਂਜੀ ਹਾਂਜੀ ਵੀਰ ਜੀ, ਧੰਨਵਾਦ।
ਧੰਨਵਾਦ ਜੀ।